ਅਸੰਖ ਗਲ ਵੱਢ ਹੱਤਿਆ ਕਮਾਹੇ। ਦੋ ਤਰ੍ਹਾਂ ਦੀ ਗੱਲ ਕਹੀ ਹੈ, ਇੱਕ ਤਾਂ ਗਲ ਵੱਢਣਾ, ਇੱਕ ਗੱਲ ਵੱਢਣਾ। ਗੱਲ ਨੂੰ ਵੱਢ ਦੇਣਾ, ਗੱਲ ਨਾ ਮੰਨਣੀ, ਕਿਸੇ ਦੀ ਗੱਲ ਦਾ ਵਿਰੋਧ ਕਰਨਾ। ਕੋਈ ਸਾਧੂ ਮਹਾਤਮਾ ਸੰਦੇਸ਼ ਦੇ ਰਿਹਾ, ਗੱਲ ਦੱਸ ਰਿਹਾ, ਉਸ ਦੀ ਗੱਲ ਨੂੰ ਕੱਟ ਕੇ ਉਹਦਾ ਹੋਰ ਮਤਲਬ ਪੇਸ਼ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ। ਦੂਸਰਾ ਹੈ ਜੀਵ ਹੱਤਿਆ ਕਰਨੀ, ਪਾਪ ਕਮਾਉਣਾ ਆਪਣੀ ਜੀਭ ਦੇ ਸਵਾਦ ਲਈ, ਵਪਾਰ ਲਈ, ਉਹ ਹੱਤਿਆ ਕਰਨਾ ਹੈ। ਅਸੰਖ ਕਰ ਰਹੇ ਨੇ ਪਿਤਾ ਪਰਮੇਸ਼ਰ ਕਹਿੰਦੇ ਅਸੰਖ। ਬਹੁਤ ਵਾਰੀ ਗੁਰੂ ਪਿਆਰੇ ਕਹਿੰਦੇ ਜੀ ਗੁਰਬਾਣੀ 'ਚ ਕਿੱਥੇ ਲਿਖਿਆ ਹੈ? ਹੁਣ ਲਿਖਿਆ ਤਾਂ ਹੋਇਆ ਜੀ, ਅਸੰਖ ਗਲ ਵੱਢ ਹੱਤਿਆ ਕਮਾਹੇ। ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ ਅਸੰਖ ਗਲ ਵੱਢ ਕੇ ਹੱਤਿਆ ਕਮਾ ਰਹੇ ਆ, ਗਲ ਵੱਢ ਰਹੇ ਆ, ਪਾਪ ਕਰ ਰਹੇ ਨੇ। ਇਹਦੋਂ ਕਲੀਅਰ ਹੋਰ ਕੀ ਲਿਖ ਸਕਦੇ ਗੁਰੂ ਪਿਆਰਿਓ?